ਮਾਮਲਾ ਹੈ ਜੀ ਵਧੀਕੀਆਂ ਨੇਗੀਆਂ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਹਰ ਇੱਕ ਨਾਲ ਵਧੀਕੀ ਕਰ ਰਹੀ ਹੈਗੀ। ਸਾਡੇ ਮਾਨਯੋਗ ਸਾਬਕਾ ਸਰਪੰਚ ਸਾਹਿਬ ਸਰਦਾਰ ਮੇਵਾ ਸਿੰਘ ਪੁੱਤਰ ਸਰਦਾਰ ਸੁਰਜੀਤ ਸਿੰਘ ਪਿੰਡ ਪੱਖੋਕੇ, ਜਿਨ੍ਹਾਂ ਨੇ ਇਸ ਵਾਰ ਵੀ ਨਾਮਜ਼ਦਗੀ ਪੇਪਰ ਭਰੇ ਨੇ, ਉਹ ਨਾਮਜ਼ਦਗੀ ਪੇਪਰ ਜਿਹੜੇ ਸਾਡੇ ਸੀਗੇ, ਇਹਨਾਂ ਨੇ ਸਵੇਰੇ 11 ਵਜੇ ਸਾਡੇ ਰੱਦ ਕਰਤੇ। ਉਸ ਰੱਦ ਕਰਨ ਤੋਂ ਬਾਅਦ ਅਸੀਂ ਜਿਹੜਾ ਸਾਡੇ ਤੇ ਐਲੀਗੇਸ਼ਨ ਸੀ, ਉਹ ਲਿਆ ਕੇ ਇਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ। ਇਹਨਾਂ ਨੇ ਫਿਰ ਵੀ ਸਾਡੀ ਸੁਣੀ ਨਹੀਂ, ਜਿਸ ਕਰਕੇ ਸਾਨੂੰ ਧਰਨਾ ਲਾਉਣਾ ਪਿਆ। ਇਸ ਧਰਨੇ ਲਾਉਣ ਤੋਂ ਬਾਅਦ, ਮੁਰਦਾਬਾਦ ਕਰਨ ਤੋਂ ਬਾਅਦ ਫਿਰ ਇਹਨਾਂ ਤੇ ਅਸੀਂ ਦਬਾਅ ਬਣਾਇਆ। ਦਬਾਅ ਬਣਾਉਣ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਕਲੀਅਰ ਕਰਕੇ ਦਿੱਤਾ, ਸਾਡੇ ਮੇਵਾ ਸਿੰਘ ਸਾਡਾ ਉਮੀਦਵਾਰ ਕਲੀਅਰ ਕਰਕੇ ਦਿੱਤਾ। ਇਹਦੇ ਨਾਲ ਹੀ ਜਦੋਂ ਅਸੀਂ ਇਹ ਕਲੀਅਰ ਕਰਾ ਲਿਆ ਤਾਂ ਮੇਰਾ ਭਰਾ ਨਰਿੰਜਨ ਸਿੰਘ ਪਿੰਡ ਚੀਮਿਆਂ ਤੋਂ, ਇਹ ਪਿਛਲੇ ਸਮੇਂ ਮੈਂਬਰ ਬਲਾਕ ਸੰਮਤੀ ਰਹੇ ਨੇਗੇ, ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ। ਮਾਨਯੋਗ ਬੀਡੀਓ ਸਾਹਿਬ ਨੇ ਐਲੀਗੇਸ਼ਨ ਲਾਇਆਗਾ। ਹੁਣ ਅਸੀਂ ਇਸ ਐਲੀਗੇਸ਼ਨ ਦੇ ਵਿਰੁੱਧ ਸਰਦਾਰ ਨਰਿੰਜਨ ਸਿੰਘ ਚੀਮਾ ਕੱਲ੍ਹ ਨੂੰ ਆਪਣੀ ਐਪਲੀਕੇਸ਼ਨ ਲੈ ਕੇ, ਆਪਣਾ ਪੱਖ ਲੈ ਕੇ ਅਸੀਂ ਡੀਸੀ ਸਾਹਿਬ ਦੇ ਘਿਰਾਓ ਕਰਾਂਗੇ। ਅਸੀਂ ਡੀਸੀ ਸਾਹਿਬ ਦੇ ਜਾਵਾਂਗੇ, ਅਸੀਂ ਆਪਣਾ ਪੱਖ ਰੱਖਾਂਗੇ ਤੇ ਜਿਸ ਵੀ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਜਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਗੱਲ ਨੂੰ ਮੰਨ ਕੇ ਸਾਡੇ ਭਰਾ ਦੀ ਫਾਈਲ ਨੂੰ ਰਿਜੈਕਟ ਕੀਤਾ, ਜਿਹਦਾ ਕਿਤੇ ਵੀ ਕੋਈ ਨਜਾਇਜ਼ ਕਬਜ਼ਾ ਨਹੀਂ ਹੈ। ਇਹ ਬਿਲਕੁਲ ਜੇਤੂ ਜਰਨੈਲਾਂ ਨੂੰ ਰੱਦ ਕੀਤਾ ਜਾ ਰਿਹਾ। ਇਹ ਧੱਕੇਸ਼ਾਹੀਆਂ ਸਦਾ ਨਹੀਂ ਚੱਲਦੀਆਂ ਹੁੰਦੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਪਿੰਡਾਂ 'ਚ ਰਹਿੰਦੇ ਨੇ, ਵੀਰੋ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਭਾਈਚਾਰਕ ਸਾਂਝਾਂ ਕਾਇਮ ਰੱਖੋ। ਹਲਕੇ ਦੇ ਐਮਐਲਏ ਸਾਹਿਬਾਨਾਂ ਨੂੰ ਕਹਿੰਦੇ ਆ ਕਿ ਪਹਿਲੀ ਤੇ ਆਖਰੀ ਵਾਰ ਬਣੇ ਹੋ, ਪਹਿਲੀ ਤੇ ਆਖਰੀ ਵਾਰ ਬਣੇ ਹੋ, ਦੁਬਾਰੇ ਮੈਂਬਰ ਪੰਚਾਇਤ ਵੀ ਨਹੀਂ ਬਣਨਾ ਤੁਸੀਂ। ਜਿਹੜੀਆਂ ਧੱਕੇਸ਼ਾਹੀਆਂ ਤੁਸੀਂ ਕਰਦੇ ਹੋ, ਇਹਨਾਂ ਦਾ ਜਵਾਬ ਦੇਵਾਂਗੇ ਅਸੀਂ ਹੱਕਾ ਡਾਹ ਕੇ। ਨਾਲ ਹੀ ਇਹਦੇ ਮੰਤਰੀ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਆਮ ਲੋਕਾਂ ਦੇ ਘਰਾਂ ਨੂੰ ਬਣਾਇਆ ਸੀ, ਪਿੰਡ ਦੇ ਆਮ ਲੋਕਾਂ ਦੇ ਘਰਾਂ ਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ, ਪਰ ਤੁਸੀਂ ਆਮ ਤੋਂ ਖਾਸ ਹੀ ਨਹੀਂ, ਤੁਸੀਂ ਬਹੁਤ ਖਾਸ ਬਣ ਗਏ ਹੋ। ਔਕਾਤ ਨਾ ਭੁੱਲੋ, ਔਕਾਤ ਨਾ ਭੁੱਲੋ। ਭਗਵੰਤ ਮਾਨ ਜੀ, ਇੱਕ ਦਿਨ ਆਊਗਾ ਤੁਸੀਂ ਸਾਬਕਾ ਮੁੱਖ ਮੰਤਰੀ ਹੋਵੋਗੇ। ਤੁਸੀਂ ਤੇ ਥੋੜ੍ਹੇ ਜਿਹੇ ਰੋਗ ਨਾਲ ਹੀ ਥੋੜ੍ਹਾ ਜਿਹਾ ਝੱਸਾ ਨਹੀਂ ਝੱਲਦੇ, ਪੱਥਰੀ ਸ਼ਹੀਦ ਬਣ ਕੇ ਫੋਰਸ ਵਿੱਚ ਜਾ ਪੈਂਦੇ ਹੋ। ਹਜੇ ਤਾਂ ਤੁਸੀਂ ਸਾਬਕਾ ਮੁੱਖ ਮੰਤਰੀ ਬਣਨਾ, ਧਰਤੀ ਤੇ ਰਹਿ ਕੇ ਗੱਲਾਂ ਕਰੋ। ਪੰਜਾਬ ਦੇ ਲੋਕਾਂ ਨਾਲ, ਇਨਸਾਫ ਪਸੰਦ ਲੋਕਾਂ ਨਾਲ ਧੱਕੇਸ਼ਾਹੀਆਂ ਨਾ ਕਰੋ। ਧੱਕੇਸ਼ਾਹੀ ਬਿਲਕੁਲ ਨਹੀਂ ਚੱਲੇਗੀ।
ਮਾਮਲਾ ਜੀ ਇਹ ਆ ਵੀ ਆਪਾਂ ਪਹਿਲਾਂ ਬਲਾਕ ਸੰਮਤੀ ਮੈਂਬਰ ਆ ਮੌਜੂਦਾ।
ਕਿਹੜਾ ਪਿੰਡ ਜੀ?
ਚੀਮਾ ਪਿੰਡ ਤੋਂ ਆ। ਹੁਣ ਅਸੀਂ ਫਾਰਮ ਭਰੀ ਸਰਪੰਚੀ ਦੇ।
ਅੱਛਾ ਜੀ।
ਕੋਈ ਸਾਂਭਲਾ ਨਹੀਂ, ਕੁਛ ਨਹੀਂ ਹੈਗਾ, ਜਾਣ ਬੁੱਝ ਕੇ ਇਲਜ਼ਾਮ ਲਾ ਨੇ ਇਹਨਾਂ ਨੇ। ਕਿਹੜੀ ਪਿਛਲੀ ਪੰਚਾਇਤ ਸੀ, ਉਹਨੇ ਹਾਈ ਕੋਰਟ 'ਚ ਕੇਸ ਪਾਇਆ ਸੀ, ਉਹਨੇ ਹਾਈ ਕੋਰਟ ਨੇ ਰਿਜੈਕਟ ਕਰਤਾ ਸੀ, ਉਹ ਸੈਸ਼ਨ ਕੋਰਟ ਨੇ ਮੈਨੂੰ ਬਰੀ ਕਰਤਾ ਜੀ। ਠੀਕ ਹੈ ਨਾ ਜੀ? ਹਾਂ, ਹੁਣ ਬਈ ਜਿੱਤ ਸੀ ਮੇਰੀ ਪੂਰੀ ਵਧੀਆ, ਨਗਰ ਮੇਰਾ ਬੜਾ ਸਾਥ ਦੇ ਰਿਹਾ, ਮੈਂ ਨਗਰ ਦਾ ਦੇ ਰਿਹਾ ਸੀ, ਹੁਣ ਜਿੱਤ ਜਰੀ ਨਹੀਂ ਗਈ।
ਹੁਣ ਕੀ ਕਰਿਆ ਸੀ ਇਹਨਾਂ ਨੇ?
ਬਸ ਉਹ ਕਹਿੰਦੇ, ਪਹਿਲਾਂ ਕਹਿੰਦੇ ਵੀ ਤੇਰੇ ਦੇ ਸਾਹਮਣੇ, ਹੁਣ ਕਹਿੰਦੇ ਵੀ ਤੇਰਾ ਕਲੀਅਰ ਨਹੀਂ, ਫਲਾਣਾ ਨਹੀਂ, ਬਸ ਟਾਮੇ ਟੋਲ ਤੇ ਰੱਖੇ ਤੇ ਮੈਨੂੰ ਕਰੀ ਜਾਂਦੇ ਜੀ ਇਹ। ਆਹ ਲਿਆ ਦੇ, ਆਹ ਲਿਆ ਦੇ, ਆਹ ਲਿਆ ਦੇ, ਆਹ ਲਿਆ ਦੇ ਜੀ, ਆਹ ਕਰੀ ਜਾਂਦੇ।
ਇਹ ਤੜਕੇ ਦੇ ਜੀ ਇਹਦੀ ਜਿੱਤ ਹੋਈ ਵੀ ਹੈ ਪੂਰੀ।
ਫਾਰਮ ਰਿਜੈਕਟ ਕਰਤੇ ਨੇ, ਕਹਿੰਦੇ ਵੀ ਤੇਰੇ ਤੇ ਆਹ ਵੀ ਡੀਡੀਪੀਓ ਤੋਂ ਲਿਖਾ ਕੇ ਲੈ ਕੇ ਆਓ, ਜੇ ਡੀਸੀ ਤੋਂ ਲਿਖਾ ਕੇ ਲਿਆਓ, ਕਿਤੇ ਲਿਖਾ ਕੇ ਲੈ ਕੇ ਆਓ।
ਸਾਰਾ ਕੁਝ। ਹਾਂਜੀ, ਹੁਣ ਕੀ ਹੋਇਆ? ਹੁਣ ਤਾਂ ਕਹਿੰਦੇ ਵੀ ਤੁਸੀਂ ਆਦਾ ਰਿਜੈਕਟ ਕਰਤੇ, ਤੁਸੀਂ ਡੀਸੀ ਸਾਹਿਬ ਨੂੰ ਮਿਲ ਪਾਓ, ਉਹਨੂੰ ਮਿਲ ਪਾਓ, ਉਹਨੂੰ ਮਿਲ ਪਾਓ, ਹੁਣ ਐ ਕਹਿੰਦੇ ਜੀ। ਬਸ ਹੁਣ ਗੱਲ ਕੀ ਹੋਈ ਜੀ, ਸਾਡੀ ਸੰਮਤੀ ਦੀ ਮੀਟਿੰਗ ਸੀ, ਕਿਹੜਾ ਸਾਡਾ ਸੰਮਤੀ ਦਾ ਪਟਵਾਰੀ ਸੀ, ਉਹ ਵਿਜੀਲੈਂਸ ਨੇ ਫੜ ਲਿਆ ਸੀ। ਉਹ ਕਿਸੇ ਨੇ ਮਤਾ ਨਹੀਂ ਜੀ ਪਾਇਆ ਉਹਦੀ ਖਾਤਰ। ਹਾਈ ਕੋਰਟ ਦੇ ਵਿੱਚ ਵੀ ਅਸਰ ਆਈ ਸੀ, ਉਹ ਕਹਿੰਦੇ ਵੀ ਸਿਰ ਚੇਅਰਮੈਨ ਤੋਂ ਮੋਹਰ ਲਵਾ ਦਿਓ ਸਾਨੂੰ ਵੀ ਤੇਰੇ ਅਸੀਂ ਕਾਗਜ਼ ਸਹੀ ਕਰ ਦਿੰਦੇ ਆ। ਦੱਸੋ ਜੀ, ਫਿਰ ਉਹ ਚੇਅਰਮੈਨ ਕਹਿੰਦਾ ਵੀਡੀਓ ਸੈਂਡ ਕਰੋ, ਵੀਡੀਓ ਸੈਂਡ ਕਰਦਾ ਨਹੀਂ ਚੇਅਰਮੈਨ। ਅਸੀਂ ਕੰਮ ਕਰਦੇ ਫਸਣਾ ਜੀ ਅਸੀਂ।
ਅਗਲੀ ਰਣਨੀਤੀ ਕੀ ਹੋਊਗੀ?
ਅਗਲਾ ਜੀ ਬਸ ਧਰਨਾ ਲਾਵੇਂ ਕੱਲ੍ਹ ਨੂੰ ਜੀ, ਕਰੇ ਫਰਿਆਦ ਕਰਾਂਗੇ ਡੀਸੀ ਸਾਹਮਣੇ, ਸਾਰਾ ਨਗਰ ਜਾਊਗਾ। ਕੱਲ੍ਹ ਨੂੰ ਅਸੀਂ ਜਾਵਾਂਗੇ ਡੀਸੀ ਸਾਹਿਬ ਦੇ, ਉਸ ਤੋਂ ਬਾਅਦ ਕੋਈ ਨਾਲ ਰੋਡ ਰੋਕਾਂਗੇ ਚੀਮੇ ਵਾਲਾ ਸਾਰਾ ਜੀ।
ਹਾਈਵੇ
ਹਾਂ, ਹਾਈਵੇ ਰੋਡ
ਹਾਈਵੇ ਰੋਕਾਂਗੇ ਜੀ।
ਵੀਰ ਜੀ, ਕੀ ਨਾਮ ਆ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਮੈਂ ਸੰਮਤੀ ਪਟਵਾਰੀ ਸਹਿਣਾ ਜੀ। ਦੱਸੋ ਸਰ, ਕੀ ਪੁੱਛਣਾ ਚਾਹੁੰਦੇ ਮੈਥੋਂ ਤੁਸੀਂ?
ਜਿਹੜੇ ਚੀਮੇ ਵਾਲੇ ਨਾਅਰੇਬਾਜ਼ੀ ਕਰਕੇ ਗਏ ਆ, ਧਰਨਾ ਲਾ ਕੇ ਗਏ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਹਾਂਜੀ, ਇਹ ਨਾ ਸਰ 2016 ਦੇ ਵਿੱਚ ਅਧਿਕਾਰਤ ਪੰਚ ਗੁਰਵਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਥੇ ਡੀਮਾਰਕੇਸ਼ਨ ਹੋਈ ਸੀਗੀ ਗ੍ਰਾਮ ਪੰਚਾਇਤ ਚੀਮਾ ਦੇ ਵਿੱਚ। ਉਹਦੇ ਵਿੱਚ ਜਿਹੜਾ ਨਿਰੰਜਣ ਸਿੰਘ ਹੈ, ਇਹ ਜਿਹਨੇ ਇਸ ਵਾਰ ਨਾਮਜ਼ਦਗੀ ਕਾਗਜ਼ ਭਰੇ ਨੇ, ਉਹਦੇ ਕੋਲੇ ਛੱਪੜ ਦੱਬਿਆ ਹੋਇਆ ਨਿਕਲਿਆ ਸੀਗਾ। ਕਨਗੋ ਦੀ ਰਿਪੋਰਟ, ਹਲਕਾ ਕਨਗੋ ਤੇ ਪਟਵਾਰੀ ਦੀ ਰਿਪੋਰਟ ਮੁਤਾਬਕ, ਉਸ ਮੁਤਾਬਕ ਜੋ ਨਿਕਲਿਆ ਸੀ, ਉਸ ਨਾਲ 2020 ਦੇ ਵਿੱਚ ਜ਼ਿਲ੍ਹਾ ਕਲੈਕਟਰ ਦੀ ਅਦਾਲਤ ਵਿੱਚ ਕੇਸ ਵੀ ਚੱਲਿਆ ਸੀ, ਜਿਸ ਵਿੱਚ ਉਹਨੇ ਆਪਦਾ ਐਫੀਡੇਵਿਟ ਵੀ ਦਿੱਤਾ ਹੈ, ਜਿਹੜਾ ਕਿ ਚਰਨਜੀਤ ਸਿੰਘ ਪੰਚਾਇਤ ਸਕੱਤਰ ਨੇ ਸਾਨੂੰ ਲਿਖਤੀ ਰੂਪ ਵਿੱਚ ਵੀ ਦਿੱਤਾ ਗਿਆ। ਇਸ ਵਿਅਕਤੀ ਦੇ ਜਿਹੜਾ ਸੀਗਾ, ਇਸ ਸੰਬੰਧੀ ਸਾਨੂੰ ਪੰਚਾਇਤ ਸਕੱਤਰ ਵੱਲੋਂ ਰਿਪੋਰਟ ਕੀਤੀ ਗਈ ਹੈ। ਰਿਪੋਰਟ ਦੇ ਮੁਤਾਬਕ ਅਸੀਂ ਆਰਓ ਸਾਹਿਬ ਨੂੰ ਰਿਪੋਰਟ ਭੇਜ ਚੁੱਕੇ ਹਾਂ ਇਹ। ਪਰ ਜਿਹੜਾ ਇਹਨੇ ਹੁਣ ਇਸ ਸੰਬੰਧੀ ਧਰਨਾ ਵਗੈਰਾ ਜੋ ਲਾਇਆ, ਸਾਨੂੰ ਉਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਵੀ ਕਿੱਦਾਂ ਲਾਇਆ, ਕੀ ਗੱਲਬਾਤ ਹੈ।
ਸਰ, ਉਹ ਕਹਿ ਰਹੇ ਵੀ ਸਿਆਸੀ ਦਬਾਅ ਕਰਕੇ ਸਾਡੀ
ਨਹੀਂ ਨਹੀਂ ਨਹੀਂ, ਕੋਈ ਸਿਆਸੀ ਦਬਾਅ ਨਹੀਂ, ਕਿਸੇ ਵੀ ਸਾਨੂੰ ਲੀਡਰ ਦਾ ਫੋਨ ਨਹੀਂ ਆਇਆ, ਕਿਸੇ ਵੀ ਸਾਨੂੰ ਨਹੀਂ ਆਇਆ। ਅਸੀਂ ਜੋ ਐਕਚੁਅਲੀ ਪੋਜੀਸ਼ਨ ਹੈ, ਜੋ ਕਾਗਜ਼ਾਂ ਦੇ ਵਿੱਚ ਹੈ, ਅਸੀਂ ਉਹ ਹੀ ਸਪਸ਼ਟ ਕੀਤਾ ਹੈ। ਸਾਨੂੰ ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਦਾ। ਠੀਕ ਹੈ।